ਦੋਸਤੋ, ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਕਿਸਾਨ ਖਨੌਰੀ ਔਰ ਸ਼ੰਭੂ ਔਰ ਰਤਨਪੁਰੇ, ਇਹਦੇ 'ਚ ਬਹੁਤ ਉਤਰਾਅ ਚੜ੍ਹਾਅ ਆਏ 11 ਮਹੀਨਿਆਂ ਦੇ ਵਿੱਚ। 6 ਤਰੀਕ ਨੂੰ ਸ਼ੰਭੂ ਤੇ ਅੱਗੇ ਗਏ, 101 ਬੰਦਿਆਂ ਦਾ ਜਥਾ ਜਿਹੜਾ ਸ਼ਾਂਤਮਈ ਜਾ ਰਿਹਾ ਸੀ, ਉਹਨਾਂ ਤੇ ਗੋਲੀਬਾਰੀ ਹੋਈ ਬਹੁਤ ਜ਼ਿਆਦੀ, ਬੜੇ ਉੱਥੇ ਫੱਟੜ ਹੋ ਗਏ। 8 ਤਰੀਕ ਨੂੰ ਫੇਰ ਉਹੀ ਹੋਇਆ, 14 ਤਰੀਕ ਨੂੰ ਫੇਰ ਉਹੀ ਚੀਜ਼ ਹੋਈ, ਬਹੁਤ ਬੰਦੇ ਜ਼ਖਮੀ ਹੋਏ, 35-40 ਬੰਦੇ ਜ਼ਖਮੀ ਹੋ ਗਏ। ਔਰ ਇੱਕ ਨੌਜਵਾਨ ਨੇ, ਜਿਹੜੇ ਕਿ ਸ਼ੇਰੇ ਪੰਜਾਬ ਜਥੇਬੰਦੀ ਨਾਲ ਸੰਬੰਧਿਤ ਸੀ, ਉਹਨੇ ਉੱਥੇ ਸਲਫਾਸ ਖਾ ਕੇ ਆਪਣੀ ਜਾਨ ਦੇ ਦਿੱਤੀ। ਤੇ ਸਾਡੇ ਨਾਲ ਸਰਦਾਰ ਗੁਰਵਿੰਦਰ ਸਿੰਘ ਜੀ ਭੰਗੂ, ਸ਼ੇਰੇ ਪੰਜਾਬ ਜਥੇਬੰਦੀ ਦੇ ਸੂਬਾ ਪ੍ਰਧਾਨ ਸਾਡੇ ਨਾਲ ਨੇ। ਇਹਨਾਂ ਨੂੰ ਪੁੱਛਦੇ ਹਾਂ ਵੀ ਕੀ ਕਹਾਣੀ ਹੋਈ ਉਹ ਸਾਰੀ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਗੂ ਸਾਹਿਬ, ਦੱਸੋ ਸਾਨੂੰ, ਬੜਾ ਦੁੱਖ ਆ ਰਿਹਾ ਇਸ ਗੱਲ ਦਾ, ਬੜੇ ਵਿਸਥਾਰ ਨਾਲ ਦੱਸੋ ਵੀ ਕੀ ਹੋਇਆ ਉੱਥੇ।
ਦੇਖੋ, 14 ਦਸੰਬਰ ਨੂੰ ਜਦੋਂ ਮੇਰੀ ਇੱਧਰ ਖਨੌਰੀ ਬਾਰਡਰ ਤੋਂ ਡਿਊਟੀ ਉੱਧਰ ਲੱਗੀ, ਤਾਂ ਮੈਂ 14 ਨੂੰ ਸਵੇਰੇ ਉੱਥੇ ਪਹੁੰਚ ਗਿਆ। ਤਾਂ ਸਾਨੂੰ 2 ਕੁ ਵਜੇ ਇਸ ਚੀਜ਼ ਦਾ ਲਗਭਗ ਪਤਾ ਲੱਗਿਆ ਵੀ ਇੱਕ ਕਿਸਾਨ ਇੱਧਰ ਮਤਲਬ ਜਿਹੜਾ ਸਾਈਡ ਵਾਲੇ ਪਾਸੇ ਪਿਆ, ਉਹਨੇ ਸਲਫਾਸ ਖਾ ਲਈ ਆ। ਤਾਂ ਉਸ ਟਾਈਮ ਪੀਸੀ ਹੋ ਗਏ, ਲਗਭਗ 2:30 ਵੱਜ ਗਏ ਸੀ। ਪੀਸੀ ਹੋਣੇ ਤੋਂ ਬਾਅਦ ਮੈਨੂੰ ਪ੍ਰੈਸ ਵਾਲੇ ਵੀਰਾਂ ਨੇ ਪੁੱਛਿਆ ਵੀ ਤੁਹਾਡਾ ਕੋਈ ਜਿਹੜਾ ਲੰਗਰ 'ਚ ਸੇਵਾ ਕਰਦਾ ਸੀ, ਤੁਹਾਡਾ ਕਿਸਾਨ ਤੁਹਾਡੇ ਨਾਲ ਜੁੜਿਆ ਹੋਇਆ ਸੀ, ਉਹਨੇ ਸਲਫਾਸ ਖਾ ਲਈ, ਉਹਨੇ ਜ਼ਹਿਰ ਖਾ ਲਈ ਆ। ਤਾਂ ਮੈਂ ਕਿਹਾ ਵੀ ਮੈਨੂੰ ਪਤਾ ਕਰਨ ਦਿਓ। ਤਾਂ ਮੁੰਡੇ ਜਦੇ ਉਹਨੂੰ ਚੁੱਕ ਕੇ ਰਾਜਪੁਰੇ ਹਸਪੀਟਲ ਲੈ ਗਏ। ਰਾਜਪੁਰੇ ਵਾਲਿਆਂ ਨੇ ਉਹਦੀ ਹਾਲਤ ਵੇਖ ਕੇ ਉਹਨਾਂ ਨੂੰ ਰੈਫਰ ਪਟਿਆਲੇ ਰਜਿੰਦਰਾ ਹਸਪੀਟਲ 'ਚ ਕਰਤਾ। ਜਦੋਂ ਮੈਂ ਪਹੁੰਚਿਆ ਰਜਿੰਦਰਾ ਹਸਪੀਟਲ 'ਚ, ਸਭ ਤੋਂ ਪਹਿਲਾਂ ਸਾਡਾ ਇਹ ਸੀਗਾ ਵੀ ਉਹਦਾ ਇਲਾਜ ਕਰਵਾਈਏ। ਉਹਨਾਂ ਦਾ ਪ੍ਰੋਪਰ ਮੈਡੀਸਨ, ਸਾਰੀ ਟੀਮ ਉੱਥੇ ਪਹੁੰਚ ਗਈ, ਨਾਲ ਫੂਲ ਸਾਹਿਬ ਵੀ ਪਹੁੰਚ ਗਏ ਸੀ, ਕਿਉਂਕਿ ਜਿਹੜੇ ਫੱਟੜ ਸੀਗੇ ਉਸ ਦਿਨ ਆਪਣੇ ਜਦੋਂ 101 ਦਾ ਜਥਾ ਪੈਦਲ ਗਿਆ, ਉਹ 'ਚੋਂ ਕਿਸਾਨ ਜਿਹੜੇ ਫੱਟੜ ਹੋਏ ਸੀ, ਉਹ ਤੇ ਕੁਛ ਕਿਸਾਨਾਂ ਦੇ ਸੀਰੀਅਸ ਸੀਗੇ, ਅੱਖ ਤੇ ਕਚਰਾ ਪੈ ਗਿਆ ਸੀ ਜਦੋਂ ਉੱਧਰ ਤੋਂ ਗੋਲਾ ਸੁੱਟਿਆ। ਉਹਨਾਂ ਨੂੰ ਵੀ ਰੈਫਰ ਪਟਿਆਲੇ ਕਰਤਾ ਸੀ, ਇਸ ਕਰਕੇ ਫੂਲ ਸਾਹਿਬ ਉੱਥੇ ਸੀਗੇ। ਤੇ ਮੈਂ ਜਦੋਂ ਜਾ ਕੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਨਾਂ ਸੀਗਾ ਨਵਜੋਤ ਸਿੰਘ, ਆਪਣੇ ਰਣਜੋਤ ਸਿੰਘ ਜੋਧਾ। ਹਾਂਜੀ। ਤੇ ਇਹ ਲਗਭਗ ਦਿੱਲੀ ਦੇ ਵਿੱਚ ਵੀ 13 ਮਹੀਨਿਆਂ ਚੋਂ ਲਗਭਗ 12 ਮਹੀਨੇ ਉੱਥੇ ਲਾਏ ਇਹਨਾਂ ਨੇ। ਔਰ 13 ਫਰਵਰੀ ਤੋਂ ਲੈ ਕੇ ਜਿਹੜਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਲੰਗਰ ਚੱਲਦਾ, ਉਹ 'ਚ ਸੇਵਾ ਕਰਦੇ ਸੀ। ਇਹਦੇ ਵਿੱਚ 5-4 ਦਿਨ ਘਰੇ ਵੀ ਚਲੇ ਜਾਂਦੇ ਸੀ, ਜ਼ਿਆਦਾ ਰੂਟੀਨ 'ਚ ਇਹ ਉੱਥੇ ਆਪਣੀ ਸ਼ੰਭੂ ਬਾਰਡਰ ਤੇ ਡਿਊਟੀ ਨਿਭਾਉਂਦੇ ਸੀਗੇ।
ਠੀਕ ਹੈ ਜੀ।
ਪਰ ਜਦੋਂ ਮੇਰੇ ਨਾਲ ਉਹਨਾਂ ਦੀ ਗੱਲ ਹਸਪੀਟਲ 'ਚ ਹੋਈ ਵੀ ਤੂੰ ਮੇਰੇ ਨਾਲ ਗੱਲ ਕਰਨੀ ਸੀ, ਉਹਨਾਂ ਨੇ ਬੜੀ ਦਲੇਰੀ ਨਾਲ ਗੱਲ ਰੱਖੀ। ਭੰਗੂ ਸਾਹਿਬ, ਕੀ ਲੈਣਾ ਇਸ ਦੁਨੀਆ 'ਚ ਰਹਿ ਕੇ ਜਿੱਥੇ ਤਾਲਿਬਾਨਾਂ ਤੋਂ ਵੀ ਹਾਲਾਤ ਖਰਾਬ ਹੋਣ। ਔਰ ਮੇਰੇ ਤੋਂ ਬਾਪੂ ਜੀ ਦੇ ਹਾਲਾਤ ਨਹੀਂ ਵੇਖੇ ਜਾਂਦੇ ਦਿਨ ਪ੍ਰਤੀ ਦਿਨ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈਗਾ ਵਾ। ਸੋਸ਼ਲ ਮੀਡੀਆ ਤੇ ਜਦੋਂ ਹਰ ਦਿਨ ਦੀ ਅਪਡੇਟ ਕਿਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਪੈਂਦੀ ਸੀ, ਉਹ ਉਹਨਾਂ ਤੋਂ ਝੱਲ ਨਹੀਂ ਰਿਹਾ। ਦੇਖੋ, ਸੁਭਾਵਿਕ ਹੈਗਾ ਵੀ ਦਿਨ ਪਰ ਜਦੋਂ ਇੱਕ ਦਿਨ ਬੀਤਣਾ, ਜਦੋਂ ਮਰਨ ਵਰਤ ਆ, ਜਿਸ ਅੰਨਦਾਤਾ ਨੇ ਇੱਕ ਪਾਣੀ ਤੇ ਚੱਲਣਾ, ਕਿਉਂਕਿ ਸਰੀਰ ਤਾਂ ਡਾਊਨ ਹੋਣਾ ਹੀ ਆ, ਉਸ ਪੋਜੀਸ਼ਨਾਂ ਨੂੰ ਵੇਖ ਕੇ ਔਰ ਉਹਨਾਂ ਦੇ ਜਿਗਰਜੋਤ ਜਿਹੜਾ ਪੋਤਾ ਹੈਗਾ ਉਹਨਾਂ ਦੇ, ਜਿਹੜੀ ਉਹ ਕਦੇ ਸਟੇਟਮੈਂਟ ਦੇ ਦਿੰਦੇ ਸੀ ਬੈਠੇ ਖਨੌਰੀ ਪਹੁੰਚੋ, ਉਹ ਚੀਜ਼ ਉਹਨਾਂ ਤੋਂ ਨਹੀਂ ਝੱਲ ਹੋਈ। ਜੋ ਅੱਤਿਆਚਾਰ ਹੁੰਦਾ ਸੀ ਬਾਰਡਰਾਂ ਤੇ, ਉਹ ਨਹੀਂ ਝੱਲ ਹੋਇਆ। ਉਹ ਕਹਿੰਦੇ ਮੈਂ ਇਸ ਕਰਕੇ ਸਲਫਾਸ ਖਾ ਲਈ ਆ।
ਓਏ ਹੋਏ।
ਔਰ ਸਾਡਾ 3-4 ਦਿਨ ਜ਼ੋਰ ਰਿਹਾ ਉਹਨਾਂ ਦਾ ਇਲਾਜ ਕਰਾਉਣ ਤੇ। ਅਕਸਰ ਨੂੰ ਉਹ ਚੌਥੇ ਦਿਨ ਸ਼ਾਮ ਨੂੰ, ਉਹ ਦਿਨ 'ਚ ਮੇਰੀ ਗੱਲ ਹੋਈ ਆ, ਸ਼ਾਮ ਨੂੰ ਵੈਂਟੀਲੇਟਰ ਤੇ ਚਲੇ ਗਏ। ਪੰਜਵੇਂ ਦਿਨ ਸਵੇਰੇ ਤੜਕੇ 4 ਵਜੇ ਉਹਨਾਂ ਦੀ ਡੈਥ ਹੋ ਗਈ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਜਿਹੜੀ ਆਪਾਂ ਗੱਲ ਜ਼ਮੀਰਾਂ ਦੀ ਕਰਦੇ ਹਾਂ ਜਾਂ ਅਣਖ ਦੀ ਗੱਲ ਕਰਦੇ ਹਾਂ ਜਾਂ ਫਸਲ ਤੇ ਨਸਲ ਦੀ ਗੱਲ ਕਰਦੇ ਹਾਂ, ਉਹ ਬਾਖੂਬੀ ਉਸ ਇਨਸਾਨ ਤੇ ਢੁਕਦੀ ਹੈਗੀ ਆ, ਰਣਜੋਧ ਸਿੰਘ ਯੋਧੇ ਤੇ। ਪਿੰਡ ਰਤਨਹੇੜੀ ਆ, ਬਿਲਕੁਲ ਖੰਨੇ ਦੇ ਨਾਲ ਜੁੜਵਾਂ ਪਿੰਡ ਹੈਗਾ, 1.5-2 ਕਿਲੋਮੀਟਰ ਤੇ। ਮੈਂ ਸਮਝਦਾ ਵੀ ਉਸ ਇਨਸਾਨ ਕੋਲ ਜ਼ਮੀਨ ਨਹੀਂ ਸੀ।
ਜ਼ਮੀਨ ਨਹੀਂ ਸੀ?
ਬਿਲਕੁਲ ਇੱਕ ਕਨਾਲ ਵੀ ਜ਼ਮੀਨ ਨਹੀਂ ਹੈਗੀ। ਔਰ ਉਹਨਾਂ ਦੇ ਇੱਕ ਬੇਟਾ ਅਨਮੈਰਿਡ ਆ, ਬੇਟੀ ਵਿਆਹੀ ਹੋਈ ਆ। ਸੋ ਮੈਂ ਸਮਝਦਾ ਵੀ ਕਈ ਲੋਕ ਇਹਨੂੰ ਕਿਸੇ ਹੋਰ ਤਰੀਕੇ ਨਾਲ ਲੈ ਲੈਂਦੇ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਬੁਜ਼ਦਿਲ ਕਰਕੇ ਉਹਨੇ ਜ਼ਹਿਰ ਖਾਧੀ। ਸਾਰਾ ਸੰਤਾਪ ਉਹਨੇ 13 ਮਹੀਨਿਆਂ ਦਾ ਦਿੱਲੀ ਹੰਢਾਇਆ ਵਾ, 10 ਮਹੀਨੇ ਇੱਥੇ ਮੋਰਚੇ 'ਚ ਡਿਊਟੀਆਂ ਦਿੱਤੀਆਂ, ਉਹਦੇ ਵਿੱਚ ਬੜੇ ਉਤਰਾਅ ਚੜ੍ਹਾਅ, ਸਾਰੀ ਚੀਜ਼ਾਂ ਦਾ ਸਾਹਮਣਾ ਕੀਤਾ। ਪਰ ਜਦੋਂ ਸਰਕਾਰਾਂ ਗੱਲ ਕਰਨੇ ਨੂੰ ਤਿਆਰ ਨਹੀਂ, ਉਹ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਉਹਨਾਂ ਤੋਂ ਨਹੀਂ ਵੇਖ ਹੋਏ। ਦੇਖੋ, ਸੁਭਾਵਿਕ ਹੈਗਾ, ਹਰ ਇੱਕ ਬੰਦੇ ਦੀ ਤਸਵੀਰ ਅਲੱਗ-ਅਲੱਗ ਹੈਗੀ ਆ, ਦਿਲ ਅਲੱਗ-ਅਲੱਗ ਹੈਗੇ ਆ, ਵਿਚਾਰ ਅਲੱਗ-ਅਲੱਗ ਹੈਗੇ ਆ, ਸੋਚ ਅਲੱਗ-ਅਲੱਗ ਹੈਗਾ। ਹੋ ਸਕਦਾ ਅਸੀਂ ਸਮਝਦੇ ਹਾਂ ਉਹਨੂੰ ਇਹ ਚੀਜ਼ ਫਿੱਟ ਲੱਗੀ, ਉਹ ਕਹਿੰਦਾ ਮੈਨੂੰ ਤਾਂ ਇਹ ਫਿੱਟ ਲੱਗਿਆ ਵੀ ਇੱਥੇ ਜਾਨ ਦੇ ਦੇਣੀ ਚਾਹੀਦੀ ਆ, ਕਿਉਂਕਿ ਜਦੋਂ ਇੱਕ ਕਿਸਾਨ ਨਾਲ ਧੱਕਾ ਹੁੰਦਾ, ਸਾਡੇ ਬਾਪੂ ਜੀ ਮਰ ਰਹੇ ਨੇ, ਤਾਂ ਕੋਈ ਗੱਲ ਕਰਨੇ ਨੂੰ ਤਿਆਰ ਨਹੀਂ। ਸਰਕਾਰਾਂ ਦਾ ਜਿਹੜਾ ਲੋਕਤੰਤਰ ਦੀ ਹੱਤਿਆ ਹੋ ਰਹੀ ਆ, ਬਹੁਤ ਉਹਨੇ ਮੇਰੇ ਨਾਲ ਗੱਲਾਂ ਕੀਤੀਆਂ, ਇਸ ਕਰਕੇ ਉਹਨਾਂ ਸਲਫਾਸ ਖਾ ਲਈ ਆ। ਉਹਨਾਂ ਦਾ ਫਿਰ ਪੋਸਟਮਾਰਟਮ ਕਰਾ ਕੇ ਜੋ ਸਰਕਾਰੀ ਪਾਲਿਸੀ ਹੈਗੀ ਆ ਮੋਰਚਿਆਂ ਦੇ ਵਿੱਚ ਸ਼ਹੀਦ ਹੋਣੇ ਦੀ, ਉਹ ਉਹਨਾਂ ਨੂੰ ਪਾਲਿਸੀਆਂ ਦੇ ਤਹਿਤ ਸਾਰੀਆਂ ਫੈਸਿਲਿਟੀਆਂ ਦਵਾ ਕੇ ਪਰਿਵਾਰ ਨੂੰ, ਕਿਉਂਕਿ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਉਹ ਸ਼ੰਭੂ ਬਾਰਡਰ ਤੇ ਲੈ ਕੇ ਗਏ। ਉੱਥੇ ਜੋ ਮੋਰਚਿਆਂ ਦੇ ਵਿੱਚ ਉਹਨਾਂ ਨੂੰ, ਮੇਰੀ ਸੋਚ ਸੀਗੀ ਵੀ ਜਿੱਥੇ ਇਹਨੇ 10 ਮਹੀਨੇ ਕੰਮ ਕੀਤਾ, ਉੱਥੇ ਅਸੀਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਨੂੰ ਲਿਜਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਫਿਰ ਰਤਨਹੇੜੀ ਗਏ, ਫਿਰ ਉਹਨਾਂ ਦਾ 2 ਵਜੇ ਸੰਸਕਾਰ ਕਰ ਦਿੱਤਾ ਗਿਆ ਸੀ।
ਇਹ ਦੱਸੀ ਆ ਭੰਗੂ ਸਾਹਿਬ ਨੇ ਗੱਲ, ਸੁੰਨ ਨਹੀਂ ਹੋ ਰਹੀ। ਜ਼ਮੀਨ ਨਹੀਂ ਉਸ ਨੌਜਵਾਨ ਕੋਲੇ, ਪਰ ਜ਼ਮੀਰ ਹੈਗੀ ਸੀ। ਇਸ ਤਰ੍ਹਾਂ ਹੀ ਪਹਿਲੇ ਅੰਦੋਲਨ ਦੇ ਵਿੱਚ ਹੋਇਆ। ਬਾਬਾ ਰਾਮ ਸਿੰਘ ਜਿਹੜੇ ਕਰਨਾਲ ਦੇ ਰਹਿਣ ਵਾਲੇ ਸੀ, ਜਦੋਂ ਉਹਨਾਂ ਨੇ ਵੇਖਿਆ ਸੜਕਾਂ ਤੇ ਬੀਬੀਆਂ, ਬੱਚੇ, ਕਿਸਾਨ ਰੁਲਦੇ, ਹਾਂਜੀ, ਉਹਨਾਂ ਨੇ ਵੀ ਆਪਣੀ ਜਾਨ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੀ ਜਾਨ ਗਵਾ ਦਿੱਤੀ ਔਰ ਉਹੀ ਸ਼ੇਰੇ ਪੰਜਾਬ ਜਥੇਬੰਦੀ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨਾਲ ਹੋਈ। ਹਾਂਜੀ।
ਇਹ ਮੈਂ ਗੱਲ ਕਹਿਣੀ ਚਾਹੁੰਦਾ, ਜਿਹੜੀ ਤੁਸੀਂ ਬਾਬਾ ਜੀ ਦੀ ਗੱਲ ਕੀਤੀ ਦਿੱਲੀ ਦੇ ਵਿੱਚ, ਬਾਬਾ ਲੱਖਾ ਸਿੰਘ ਸੀਗੇ ਉਹ।
ਹਾਂਜੀ।
ਤਾਂ ਉੱਥੇ ਮੇਰੀ ਵੀ ਮੋਰਚੇ ਵੱਲੋਂ ਡਿਊਟੀ ਲੱਗੀ ਸੀ। ਜਿਸ ਦਿਨ ਉਹਨਾਂ ਦਾ ਸੰਸਕਾਰ ਸੀ, ਅਸੀਂ ਗਏ ਸੀਗੇ।
ਕਿਉਂਕਿ ਚਲੋ ਮੰਨ ਲੈਂਦੇ ਆ ਵੀ ਰਣਜੋਧ ਸਿੰਘ ਯੋਧਾ ਇੱਕ ਕਿਸਾਨ ਦੀ ਸੇਵਾ ਕਰਦਾ ਸੀ, ਜਥੇਬੰਦੀ ਨਾਲ ਜੁੜਿਆ ਹੋਇਆ ਸੀ, ਲੰਗਰ ਦੀ ਸੇਵਾ ਕਰਦਾ ਸੀ, ਪਰ ਮੈਂ ਸਮਝਦਾ ਬਾਬਾ ਲੱਖਾ ਸਿੰਘ ਇੱਕ ਸੰਤ ਮਹਾਂਪੁਰਸ਼ ਸੀ। ਉਹਨਾਂ ਨੇ ਤਾਂ ਇਤਿਹਾਸ ਨੂੰ ਵੀ ਪੜ੍ਹਿਆ, ਸਾਰੀਆਂ ਚੀਜ਼ਾਂ ਨੂੰ ਘੋਖਿਆ ਹੋਇਆ, ਇੱਕ ਪਹੁੰਚੇ ਹੋਏ ਸੀ। ਉਹਨਾਂ ਤੇ ਵੀ ਉਹ ਚੀਜ਼ ਨਾ ਝੱਲਦੇ ਹੋਏ ਉਹਨਾਂ ਨੇ ਬਿਲਕੁਲ ਸਟੇਜ ਦੇ ਕੋਲ ਆਪ ਦੇ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ। ਮੈਂ ਇਹ ਗੱਲ ਤਾਂ ਕਹੀ ਸੀ ਵੀ ਹਰ ਇੱਕ ਬੰਦੇ ਦੀ ਸੋਚ, ਤਸੀਰ ਅਲੱਗ-ਅਲੱਗ ਹੈਗੀ ਆ, ਤੇ ਮੈਂ ਸਮਝਦਾ ਵੀ ਇਤਿਹਾਸ ਦੇ ਵਿੱਚ ਤਾਂ ਕੁਝ ਲੁਕੋ ਕੇ ਨਹੀਂ।